Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਤਿੰਨ ਜਨਵਰੀ ਦਿਨ ਬੁੱਧਵਾਰ ਨੂੰ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਪੰਜ ਮਸਲੇ ਆਪਾਂ ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਡੋਨਾਲਡ ਟਰੰਪ ਵੱਲੋਂ ਇੱਕ ਜਿਹੜੀ ਅਪੀਲ ਕੀਤੀ ਗਈ ਹੈ ਕੋਰਟ ਦੇ ਵਿੱਚ, ਉਹਦਾ ਜ਼ਿਕਰ ਕਰਾਂਗੇ। ਦੂਜੀ ਗੱਲਬਾਤ, ਹਾਰਵਰਡ ਯੂਨੀਵਰਸਿਟੀ ਦੀ ਪ੍ਰੈਜ਼ੀਡੈਂਟ ਨੇ ਰਿਜ਼ਾਈਨ ਕਰ ਦਿੱਤਾ ਤੇ ਪੂਰੇ ਅਮਰੀਕਾ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਇਹ ਮੁੱਦਾ ਬਹੁਤ ਵੱਡਾ ਮੁੱਦਾ ਬਣਿਆ ਹੈ। ਤੀਜੀ ਗੱਲਬਾਤ, ਵਿਗਿਆਨੀਆਂ ਨੇ ਇੱਕ ਕਿਹਾ ਆ ਕਿ ਵੀਹ ਸੌ ਚੌਵੀ ਦਾ ਸਾਲ ਕਾਫੀ ਗਰਮ ਸਾਲ ਰਹੂਗਾ, ਤੇਈ ਨਾਲੋਂ ਵੀ ਜ਼ਿਆਦਾ। ਤੇ ਅਗਲੀ ਗੱਲਬਾਤ, ਸਕੂਲ ਦੇ ਵਿੱਚ ਇੱਕ ਗੈਰ ਗੈਰ ਹਾਜ਼ਰੀ ਕਾਰਨ ਮਾਪਿਆਂ ਨੂੰ ਸਜ਼ਾ ਦਾ ਮਾਮਲਾ ਅਮਰੀਕਾ ਦੇ ਵਿੱਚ ਸਾਹਮਣੇ ਆਇਆ ਤੇ ਛੇ ਜਨਵਰੀ ਦੇ ਵਿੱਚ ਹੁਣ ਕਿਉਂਕਿ ਤਿੰਨ ਦਿਨ ਰਹਿ ਗਏ ਆ, ਤੇ ਜਿਹੜੇ ਰਾਸ਼ਟਰਪਤੀ ਜੋ ਬਾਇਡਨ ਨੇ ਉਹ ਡੋਨਾਲਡ ਟਰੰਪ ਦੇ ਉੱਤੇ ਖਾਸ ਤੌਰ ਦੇ ਉੱਤੇ ਸ਼ਬਦੀ ਹਮਲੇ ਕਰਨਗੇ, ਇਹਦੇ ਬਾਰੇ ਗੱਲਬਾਤ ਚੱਲ ਰਹੀ ਹੈ। ਸਭ ਤੋਂ ਪਹਿਲੀ ਗੱਲਬਾਤ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਬਾਰੇ। ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਤੁਹਾਨੂੰ ਪਤਾ ਕਾਫੀ ਚਰਚਾ ਦੇ ਵਿੱਚ ਆ ਤੇ ਅਗਲੇ ਜਿਹੜੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਆ ਉਹਨਾਂ ਦੀ ਲਿਸਟ ਦੇ ਵਿੱਚ ਇਹਨਾਂ ਦਾ ਮੋਹਰੀ ਨਾਂ ਆ। ਸੰਭਾਵਨਾ ਬਹੁਤ ਜ਼ਿਆਦਾ ਆ ਕਿ ਇਹਨਾਂ ਨੂੰ ਉਮੀਦਵਾਰ ਬਣਾ ਦਿੱਤਾ ਜਾਊਗਾ, ਹਾਲਾਂਕਿ ਪ੍ਰਾਇਮਰੀਜ਼ ਜਿਹੜੀਆਂ ਹੋਣੀਆਂ ਅਸੀਂ ਸਾਰੇ ਉਹਦੇ ਬਾਰੇ ਜਾਣਦੇ ਹਾਂ। ਇਹਦੇ ਵਿੱਚ ਹੁਣ ਚੱਕਰ ਇਹ ਆ ਕਿ ਇਹਨਾਂ ਦਾ ਜਿਹੜਾ ਚਾਰਜੇਸ ਇਹਨਾਂ ਦੇ ਉੱਤੇ, ਇਹਨਾਂ ਦੇ ਕੇਸ, ਉਹ ਸਾਰਾ ਕੁਝ ਕਿਤੇ ਨਾ ਕਿਤੇ ਅੜਿੱਕਾ ਬਣ ਰਿਹਾ ਤੇ ਇਹ ਅੜਿੱਕੇ ਦੇ ਵਿੱਚ ਦੋ ਸਟੇਟਾਂ ਨੇ ਇਹਨਾਂ ਨੂੰ ਇਸ ਗੱਲ ਦੇ ਉੱਤੋਂ ਰੋਕ ਵੀ ਦਿੱਤਾ ਕਿ ਇਹਨਾਂ ਨੂੰ ਰਾਸ਼ਟਰਪਤੀ ਦੇ ਉਮੀਦਵਾਰ ਬਣਨ ਦੀ ਦੌੜ ਦੇ ਵਿੱਚ ਇਹਨਾਂ ਨੂੰ ਸ਼ਾਮਲ ਨਹੀਂ ਕੀਤਾ ਜਾਊਗਾ, ਇਹਨਾਂ ਦਾ ਨਾਂ ਬੈਲਟ ਦੇ ਉੱਤੇ ਨਹੀਂ ਹੋਊਗਾ। ਪਹਿਲਾਂ ਕੋਲੋਰਾਡੋ ਨੇ ਕੀਤਾ ਸੀ ਤੇ ਫਿਰ ਉਹਦੇ ਤੋਂ ਬਾਅਦ ਮੇਨਸ ਨੇ। ਹੁਣ ਮੇਨ ਨੇ ਇਹ ਵਿੱਚ ਇਹਨਾਂ ਨੇ ਅਪੀਲ ਕੀਤੀ ਆ ਮੇਨ ਸਟੇਟ ਦੇ ਵਿੱਚ ਕਿ ਜਿਹੜੇ ਸੈਕਟਰੀ ਆਫ ਸਟੇਟ ਨੂੰ ਕਿ ਇਹਨਾਂ ਦਾ ਨਾਂ ਸਟੇਟ ਦੇ ਪ੍ਰਾਇਮਰੀ ਬੈਲਟ ਦੇ ਉੱਤੇ ਰੱਖਿਆ ਜਾਵੇ, ਤੇ ਕਿਉਂਕਿ ਪਹਿਲਾਂ ਇਹਨਾਂ ਦੇ ਉੱਤੇ ਜਿਹੜੇ ਬਗਾਵਤ ਦੇ ਚਾਰਜੇਸ ਲੱਗੇ ਆ, ਬਗਾਵਤ ਦੇ ਦੋਸ਼ ਲੱਗੇ ਆ, ਉਹਨਾਂ ਦੋਸ਼ਾਂ ਤਹਿਤ ਇਹਨਾਂ ਨੂੰ ਅਯੋਗ ਕਰਾਰ ਦੇ ਦਿੱਤਾ ਗਿਆ ਕਿ ਤੁਸੀਂ ਦੁਬਾਰਾ ਦੁਬਾਰਾ ਇੱਕ ਵਾਰੀ ਫਿਰ ਤੋਂ ਜਾਣੀ ਪ੍ਰੈਜ਼ੀਡੈਂਸੀ ਦੀ ਜਿਹੜੀ ਲਈ ਦੁਬਾਰਾ ਰਨ ਨਹੀਂ ਕਰ ਸਕਦੇ। ਤੇ ਇਹ ਹੁਣ ਇਹਨਾਂ ਨੇ ਇਹ ਅਪੀਲ ਜਿਹੜੀ ਫਾਈਲ ਕੀਤੀ ਆ ਜਿਹੜੀ ਇਹਨਾਂ ਨੇ ਉਸ ਕਾਉਂਟੀ ਦੇ ਵਿੱਚ, ਤੇ ਉਹਨਾਂ ਨੂੰ ਕਿਹਾ ਆ ਜਿਹੜੀ ਸੈਕਟਰੀ ਆਫ ਸਟੇਟ ਨੇ ਉੱਥੇ ਸ਼ੀਨਾ ਬੈਲੋਜ਼ ਕਿ ਮੇਰੇ ਨਾਂ ਨੂੰ ਡਿਕਲੇਅਰ ਕੀਤਾ ਜਾਵੇ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਇਹਨੂੰ ਬੈਲਟ ਤੇ ਨਹੀਂ ਰੱਖਿਆ ਜਾ ਸਕਦਾ, ਕਿ ਭਾਵੇਂ ਇਹਨਾਂ ਨੂੰ ਬੈਲਟ ਦੇ ਉੱਤੇ ਰੱਖਿਆ ਜਾਵੇ। ਰੌਲਾ ਛੇ ਜਨਵਰੀ ਵੀਹ ਸੌ ਇੱਕੀ ਦਾ ਜਿਹੜਾ ਹਮਲਾ ਹੋਇਆ ਸੀ ਯੂ ਐਸ ਕੈਪੀਟਲ ਦੇ ਉੱਤੇ, ਉਹਦੇ ਉੱਤੇ ਸੀ ਤੇ ਇਹਦੇ ਲਈ ਇਹਨਾਂ ਨੂੰ ਜ਼ਿੰਮੇਵਾਰ ਦੱਸਿਆ ਗਿਆ ਸੀ। ਜਿਹੜੀ ਟਰੰਪ ਦੀ ਫਾਈਲਿੰਗ ਆ ਡੋਨਾਲਡ ਟਰੰਪ ਹੁਣਾਂ ਦੀ, ਇੱਕ ਵਾਰੀ ਫੇਰ ਜਿਹੜੀ ਸਾਹਮਣੇ ਆਈ ਹੈ ਤੇ separate appeal U S Supreme Court ਦੇ ਵਿੱਚ ਇਸ ਫੈਸਲੇ ਦੇ ਉਲਟ ਕੋਲੋਰਾਡੋ ਦੀ ਜਿਹੜੀ ਟੌਪ ਕੋਰਟ ਆ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਦਾ ਨਾਮ ਬੈਲਟ ਤੋਂ ਬਾਹਰ ਰੱਖਿਆ ਜਾਊਗਾ। ਐਫਰਟਸ ਜਿਹੜੇ ਕੀਤੇ ਗਏ ਸੀ ਕਿ ਸਾਬਕਾ ਰਾਸ਼ਟਰਪਤੀ ਨੂੰ ਬੈਲਟ ਤੋਂ ਜਿਹੜਾ ਦੂਜੀਆਂ ਸਟੇਟਾਂ ਦੇ ਵਿੱਚ ਵੀ ਇਸ ਤਰ੍ਹਾਂ ਹੋਵੇ। ਹਾਲਾਂਕਿ ਇਸ ਚੀਜ਼ ਦਾ ਇਹਨਾਂ ਦੇ ਉੱਤੇ ਬਹੁਤਾ ਅਸਰ ਪੈਂਦਾ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਜੇ ਦੋ ਸਟੇਟਾਂ ਨੇ ਇਹਨਾਂ ਨੂੰ ਇਨਐਲੀਜੀਬਲ ਕਰ ਦਿੱਤਾ ਤੇ ਇਹ ਉਸ ਦੌੜ ਦੇ ਵਿੱਚੋਂ ਬਾਹਰ ਹੋ ਗਏ। ਅੱਗੇ ਕੋਰਟ ਫੈਸਲਾ ਵਾਪਸ ਕਰ ਸਕਦੀ ਹੈ, ਨਾ ਵੀ ਕਰੇ ਤੇ ਉਹਨਾਂ ਦੋਵਾਂ ਸਟੇਟਾਂ ਦੇ ਨਾਲ ਇਹਨਾਂ ਨੂੰ ਫਰਕ ਕੋਈ ਨਹੀਂ ਪੈਂਦਾ। ਇਹਦਾ ਮਤਲਬ ਇਹ ਨਹੀਂ ਕਿ ਰਾਸ਼ਟਰਪਤੀ ਦੀ ਦੌੜ ਦੇ ਵਿੱਚੋਂ, ਉਮੀਦਵਾਰੀ ਦੀ ਦੌੜ ਦੇ ਵਿੱਚੋਂ ਬਾਹਰ ਹੋ ਗਏ, ਪਰ ਇਹਨਾਂ ਨੇ ਫਿਰ ਵੀ ਅਪੀਲ ਕੀਤੀ ਆ ਕਿ ਜਿਹੜਾ ਮੇਰੇ ਵਿਰੁੱਧ ਫੈਸਲਾ ਲਿਆ ਗਿਆ ਉਹਨੂੰ ਠੀਕ ਕੀਤਾ ਜਾਵੇ। ਜਿਹੜਾ ਸੈਕਸ਼ਨ ਥ੍ਰੀ ਆ ਫੋਰਟੀਨਥ ਅਮੈਂਡਮੈਂਟ ਦਾ, ਜਿਹੜਾ ਇਹ ਕਹਿੰਦਾ ਆ ਕਿ ਜਿਹੜਾ ਬੰਦਾ ਵੀ ਕੋਈ ਅਮਰੀਕਾ ਦੇ ਵਿੱਚ ਕਿਸੇ ਅਹੁਦੇ ਦੇ ਉੱਤੇ ਸਹੁੰ ਚੁੱਕਦਾ ਆ ਤੇ ਉਹ ਆਪਣੇ ਸੰਵਿਧਾਨ ਦੀ ਰੱਖਿਆ ਕਰਨ ਦੇ ਲਈ, ਉਹਦੇ ਹੱਕ ਦੇ ਵਿੱਚ ਜਾਣ ਦੇ ਲਈ, ਤੇ ਉਹ ਜੇ ਉਹਨੂੰ ਮਤਲਬ ਨਹੀਂ ਜਿਹੜਾ ਇਸ ਤਰ੍ਹਾਂ ਸਹੁੰ ਚੁੱਕ ਕੇ ਜਿਹਨੇ ਕਿਸੇ ਮਹੱਤਵਪੂਰਨ ਅਹੁਦੇ ਉੱਤੇ ਜਾਣਾ ਹੋਵੇ, ਜੇ ਉਹਦੇ ਉੱਤੇ ਕੁਝ ਜਿਹੜੇ ਇਹ ਚਾਰਜਿਸ ਲੱਗੇ ਆ ਤੇ ਉਹ ਇੱਥੇ ਨਹੀਂ ਜਾ ਸਕਦਾ। ਇਹਦਾ ਮਤਲਬ ਇਹ ਆ ਕਿ ਇਹਨਾਂ ਨੂੰ ਉਹਦੇ ਕਾਨੂੰਨ ਦੇ ਤਹਿਤ ਇੱਥੋਂ ਰੋਕਿਆ ਗਿਆ ਸੀ ਤੇ ਹੁਣ ਇਹਨਾਂ ਨੇ ਇਹਦੇ ਵਿਰੁੱਧ ਅਪੀਲ ਕੀਤੀ ਆ ਤੇ ਜਿਹੜੇ ਵੋਟਰਸ ਨੇ ਉਹਨਾਂ ਨੇ ਚੈਲੰਜ ਕੀਤਾ ਗਿਆ ਇਹਨਾਂ ਦੀ ਕੈਂਡੀਡੇਸੀ ਨੂੰ ਸਟੇਟ ਲਾਅ ਦੇ ਤਹਿਤ, ਤੇ ਹੁਣ ਇਹਨਾਂ ਨੂੰ ਆਬਜੈਕਸ਼ਨ ਇਹਨਾਂ ਨੇ ਫਾਈਲ ਕੀਤਾ ਤੇ ਉਸ ਆਬਜੈਕਸ਼ਨ ਦੇ ਵਿੱਚ ਹੋ ਸਕਦਾ ਇਹਨਾਂ ਨੂੰ ਆਗਿਆ ਮਿਲ ਜਾਵੇ ਤੇ ਹੋ ਸਕਦਾ ਇਹਨੂੰ ਐਸੇ ਤਰ੍ਹਾਂ ਰੱਖਿਆ ਜਾਵੇ। ਤੇ ਇਹਦੇ ਤੋਂ ਬਾਅਦ ਜਿਹੜੀ ਗੱਲਬਾਤ ਆਉਂਦੀ ਹੈ ਕਿ ਦੂਜੀਆਂ ਸਟੇਟਾਂ ਦੇ ਵਿੱਚ ਕੀ ਹੁੰਦਾ, ਉਹਨਾਂ ਸਟੇਟਾਂ ਦੇ ਫੈਸਲੇ ਦਾ ਵੀ ਇਸ ਗੱਲ ਦੇ ਉੱਤੇ ਅਸਰ ਪੈਣ ਦੀ ਸੰਭਾਵਨਾ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਸਪਸ਼ਟ ਹੋਊਗੀ ਕਿ ਇਹਦਾ ਕਿੰਨਾ ਕੁ ਅਸਲ ਦੇ ਵਿੱਚ ਨੁਕਸਾਨ ਡੋਨਾਲਡ ਟਰੰਪ ਨੂੰ ਹੁੰਦਾ। ਪਰ ਜੇ ਇਹ ਫੈਸਲਾ ਰਿਵਰਸ ਨਹੀਂ ਵੀ ਹੁੰਦਾ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਡੋਨਾਲਡ ਟਰੰਪ ਨੂੰ ਰਿਪਬਲਿਕਨ ਜਿਹੜੀ ਦੌੜ ਆ ਉਹਦੇ ਵਿੱਚੋਂ ਬਾਹਰ ਕਰ ਦਿੱਤਾ ਜਾਊਗਾ, ਅਜੇ ਵੀ ਇਹ ਇਲੈਕਸ਼ਨ ਲੜ ਸਕਦੇ ਆ। ਦੂਜੀ ਗੱਲਬਾਤ ਹਾਰਵਰਡ ਯੂਨੀਵਰਸਿਟੀ ਬਾਰੇ ਆ। ਹਾਰਵਰਡ ਯੂਨੀਵਰਸਿਟੀ ਇਸ ਵੇਲੇ ਦੁਨੀਆ ਦੇ ਵਿੱਚ ਚਰਚਾ ਦੇ ਵਿੱਚ ਆ, ਖਾਸ ਕਰ ਅਮਰੀਕਾ ਦੇ ਵਿੱਚ। ਜਿਹੜੀ ਤੁਸੀਂ ਜਾਣਦੇ ਆ ਕਿ ਜਿਹੜੀ ਇਹ ਕੈਂਬਰਿਜ ਮੈਸਾਚੂਸੀ ਦੇ ਵਿੱਚ ਯੂਨੀਵਰਸਿਟੀ ਆ, ਸੋਲਾਂ ਸੌ ਛੱਤੀ ਦੇ ਵਿੱਚ ਹਾਰਵਰਡ ਕਾਲਜ ਬਣਿਆ ਸੀ ਤੇ ਉਹਦੇ ਤੋਂ ਬਾਅਦ ਇਹਦਾ ਨਾਮ ਬਣਿਆ ਤੇ ਅਮਰੀਕਾ ਦੀਆਂ ਜਿਹੜੀਆਂ ਬਹੁਤ ਵੱਡੀਆਂ ਕੁਝ ਪ੍ਰਾਪਤੀਆਂ ਆ ਉਹਨਾਂ ਦੇ ਵਿੱਚ ਜੌਨ ਹਾਰਵਰਡ ਦੇ ਨਾਂ ਦੇ ਉੱਤੇ ਇਹ ਯੂਨੀਵਰਸਿਟੀ ਬਣੀ ਸੀ। ਸਭ ਤੋਂ ਪੁਰਾਣੀ ਇੰਸਟੀਟਿਊਸ਼ਨ ਮੰਨੀ ਜਾਂਦੀ ਹੈ ਹਾਇਰ ਲਰਨਿੰਗ ਦੀ, ਨਾ ਸਿਰਫ ਅਮਰੀਕਾ ਦੇ ਵਿੱਚ ਸਗੋਂ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ। ਸੋਲਾਂ ਸੌ ਛੱਤੀ ਦੇ ਵਿੱਚ ਜਦੋਂ ਹਾਰਵਰਡ ਕਾਲਜ ਬਣਿਆ ਹੈ, ਉਹਦੇ ਤੋਂ ਬਾਅਦ ਯੂਨੀਵਰਸਿਟੀ ਬਣੀ ਹੈ ਤੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਾਣਮੱਤੀ ਸੰਸਥਾ ਆ। ਮਤਲਬ ਅਮਰੀਕਾ ਦੇ ਵਿੱਚ ਰਹਿਣਾ ਇਸ ਗੱਲ ਕਰਕੇ ਮਾਣ ਵਾਲੀ ਗੱਲ ਆ ਕਿ ਤੁਸੀਂ ਉਸ ਦੇਸ਼ ਦੇ ਵਿੱਚ ਰਹਿ ਰਹੇ ਹੋ ਜਿੱਥੇ ਹਾਰਵਰਡ ਯੂਨੀਵਰਸਿਟੀ ਆ। ਇਹਦੇ ਵਿੱਚ ਫਿਰ ਜਦੋਂ ਪ੍ਰੈਜ਼ੀਡੈਂਟ ਬਣਦੇ ਆ ਉਹਦਾ ਕਿਉਂਕਿ ਬਿਨਾਂ ਸ਼ੱਕ ਬਹੁਤ ਮਹੱਤਵਪੂਰਨ ਹੁੰਦਾ, ਤੇ ਪਹਿਲੀ ਜਿਹੜੀ ਬਲੈਕ ਪ੍ਰੈਜ਼ੀਡੈਂਟ ਇਹਦੀ ਬਣੀ ਸੀ ਜਿਹਨੇ ਕਿ ਰਿਜ਼ਾਈਨ ਕਰ ਦਿੱਤਾ ਕੱਲ੍ਹ, ਜਿਹਦੀ ਅਸੀਂ ਗੱਲਬਾਤ ਕਲੌਡੀਆ ਗੇ, ਉਹਦੀ ਅਸੀਂ ਗੱਲਬਾਤ ਕਰਨ ਲੱਗੇ ਹਾਂ। ਇਹਦਾ ਨਾਂ ਸਭ ਤੋਂ ਵੱਧ ਚਰਚਾ ਦੇ ਵਿੱਚ ਇਸ ਵੇਲੇ ਆਇਆ ਕਿਉਂਕਿ ਜਿਹੜੀ ਕੈਂਪਸ ਦੇ ਵਿੱਚ ਐਂਟੀਸਮੈਟਿਜ਼ਮ ਸੀ ਉਹਦੇ ਉੱਤੇ, ਤੇ ਦੂਜਾ ਇਹਨਾਂ ਦੇ ਉੱਤੇ ਜਿਹੜੇ ਪਲੈਗਰਿਜ਼ਮ ਦੇ ਦੋਸ਼ ਲੱਗੇ ਸੀ ਉਹਦੇ ਵਿੱਚ ਇਹ ਰਿਜ਼ਾਈਨ ਕੀਤਾ ਗਿਆ। ਐਂਟੀਸਮੈਟਿਜ਼ਮ ਅਸਲ ਦੇ ਵਿੱਚ ਜਦੋਂ ਦਾ ਉਹ ਹਮਾਸ ਨੇ ਇਜ਼ਰਾਈਲ ਦੇ ਉੱਤੇ ਹਮਲਾ ਕੀਤਾ, ਉਸ ਮਾਮਲੇ ਦੇ ਵਿੱਚ ਇਹਨਾਂ ਨੇ ਉਸ ਚੀਜ਼ ਨੂੰ ਉਨੀ ਚੰਗੀ ਤਰ੍ਹਾਂ ਕੰਡੈਮ ਨਹੀਂ ਕੀਤਾ ਜਿੰਨੀ ਚੰਗੀ ਤਰ੍ਹਾਂ ਕਿਹਾ ਜਾਂਦਾ ਕਿ ਕਰਨਾ ਚਾਹੀਦਾ ਸੀ। ਦੂਜਾ ਇਹਨਾਂ ਦੇ ਉੱਤੇ ਹੁਣ ਜਿਹੜੇ ਐਲੀਗੇਸ਼ਨ ਲੱਗਿਆ ਪਲੈਗਰਿਜ਼ਮ ਦੇ, ਉਹਦਾ ਪਲੈਗਰਿਜ਼ਮ ਦਾ ਮਤਲਬ ਇਹ ਆ ਕਿ ਨਕਲ ਮਾਰਨੀ, ਵੀ ਜਿਹੜੀ ਇਹਨਾਂ ਦੀ ਰਿਸਰਚ ਸੀ ਜਾਂ ਜਿਹੜੇ ਇਹਨਾਂ ਦੇ ਪੇਪਰ ਆ ਉਹ ਇਹਨਾਂ ਨੇ ਕਿਸੇ ਹੋਰ ਥਾਂ ਤੋਂ ਨਕਲ ਮਾਰ ਕੇ ਤੇ ਲਿਖਿਆ, ਉਹ ਦੋਸ਼ ਵੀ ਇਹਨਾਂ ਦੇ ਉੱਤੇ ਲੱਗਿਆ। ਹਾਲਾਂਕਿ ਇਹਨਾਂ ਨੇ ਕਿਹਾ ਵੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਰਿਸਰਚ ਦੇ ਮਾਮਲੇ ਦੇ ਵਿੱਚ ਬਹੁਤ ਕਲੀਅਰ ਹਾਂ ਤੇ ਮੇਰਾ ਜਿਹੜਾ ਵੀ ਕੰਮ ਆ ਉਹ ਮੇਰਾ ਆਪਣਾ ਆ। ਇਹਦਾ ਜਿਹੜਾ ਇਹਨਾਂ ਦਾ ਹੁਣ ਜਿਹੜਾ ਰੈਜ਼ੀਗਨੇਸ਼ਨ, ਇਹਨਾਂ ਨੇ ਰਿਜ਼ਾਈਨ ਕਰ ਦਿੱਤਾ ਤੇ ਬਹੁਤ ਸਾਰੇ ਕੰਸਰਨ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਗਿਆ ਕਿ ਪੋਲੀਟੀਸ਼ੀਅਨਸ ਤੇ ਜਿਸ ਕਿਸਮ ਦਾ ਜਿਹੜਾ ਇਹ ਉੱਥੇ ਇਸਰਾਈਲ ਗਾਜ਼ਾ ਵਾਲੀ ਵਾਰ ਆ ਉਹਦਾ ਇੱਧਰਲੇ ਪਾਸੇ ਅਸਰ ਪਿਆ। ਕਲੌਡੀਨ ਗੇ, ਉੱਨੀ ਸੌ ਸੱਤਰ ਦੇ ਵਿੱਚ ਇਹਦਾ ਜਨਮ ਹੋਇਆ, ਅਮਰੀਕਨ ਪੋਲੀਟੀਕਲ ਸਾਇੰਟਿਸਟ ਆ, ਬਹੁਤ ਵੱਡਾ ਨਾਂ ਹੈ ਸੀ ਇਹਦਾ, ਹੁਣ ਵੀ ਆ, ਐਕੈਡੈਮਿਕਸ ਦੇ ਵਿੱਚ ਤੇ ਐਡਮਿਨਿਸਟ੍ਰੇਟਰ ਰਹੀ ਆ। ਥਰਟੀਐਥ ਪ੍ਰੈਜ਼ੀਡੈਂਟ ਬਣੀ ਸੀ ਹਾਰਵਰਡ ਯੂਨੀਵਰਸਿਟੀ ਦੀ ਤੇ ਬਹੁਤ ਸਭ ਤੋਂ ਛੋਟੇ ਸਮੇਂ ਦੇ ਲਈ ਇਹ ਪ੍ਰੈਜ਼ੀਡੈਂਟ ਰਹੀ ਹੈ, ਕਿਉਂਕਿ ਹੁਣ ਇਹਨਾਂ ਨੂੰ ਰਿਜ਼ਾਈਨ ਕਰਨਾ ਪੈ ਗਿਆ। ਤੇ ਜਿਹੜੀ ਇਹਨਾਂ ਦੀ ਮਹਾਰਤ ਆ, ਜਿਹੜਾ ਫੀਲਡ ਆ ਅਫਰੀਕਨ ਅਮਰੀਕਨ ਜਿਹੜੇ ਸਟੱਡੀਜ਼ ਆ ਉਹਦੇ ਉੱਤੇ ਆ, ਜਿਹੜੀ ਇਹਨਾਂ ਦੀ ਰਿਸਰਚ ਆ, ਗੇ ਦੀ ਰਿਸਰਚ ਆ, ਉਹ ਅਫਰੀਕਨ ਅਮਰੀਕਨ ਤੇ ਅਮਰੀਕਨ ਪੋਲੀਟੀਕਲ ਬਿਹੇਵੀਅਰ ਦੇ ਉੱਤੇ ਆ, ਜਿਹਦੇ ਵਿੱਚ ਵੋਟਰ ਕਿੱਦਾਂ ਵੋਟ ਪਾਉਂਦੇ ਆ, ਕੀ ਉਹਨਾਂ ਦਾ ਰੁਝਾਨ ਹੁੰਦਾ, ਜਾਂ ਪੋਲਿਟਿਕਸ, ਰੇਸ ਦੀ ਪੋਲਿਟਿਕਸ ਕੀ ਆ, ਆਇਡੈਂਟੀਟੀ ਦੀ ਪੋਲਿਟਿਕਸ ਕੀ ਆ, ਉਸ ਗੱਲਬਾਤ ਦੇ ਉੱਤੇ ਇਹਨਾਂ ਦੀ ਖਾਸ ਤੌਰ ਦੇ ਉੱਤੇ ਮੁਹਾਰਤ ਦੱਸੀ ਗਈ ਹੈ। ਤੇਈ ਦੇ ਵਿੱਚ ਇਹਨਾਂ ਨੇ ਆਫਿਸ ਦੇ ਵਿੱਚ ਆਏ ਸੀ ਤੇ ਪਹਿਲੀ ਬਲੈਕ ਪ੍ਰੈਜ਼ੀਡੈਂਟ ਬਣੀ ਸੀ, ਤੇ ਉਹਦੇ ਤੋਂ ਪਹਿਲਾਂ ਡੀਨ ਸੀਗੀ ਇਹ ਸੋਸ਼ਲ ਸਟੱਡੀਜ਼ ਦੀ। ਤੇ ਹੁਣ ਜਦੋਂ ਇਹਨਾਂ ਨੇ ਰਿਜ਼ਾਈਨ ਕਰ ਦਿੱਤਾ ਆ, ਜਦੋਂ ਆ ਤੇਈ ਦੇ ਵਿੱਚ ਹਮਾਸ ਨੇ ਅਟੈਕ ਕੀਤਾ ਸੀ ਇਜ਼ਰਾਈਲ ਦੇ ਉੱਤੇ ਤੇ ਇਹਨੂੰ ਅਕਿਊਜ਼ ਕੀਤਾ ਗਿਆ ਸੀ ਗੇ ਨੂੰ ਕਿ ਇਹਨੇ ਜਿਹੜੀ ਐਂਟੀਸਮੈਟਿਜ਼ਮ ਕੈਂਪਸ ਦੇ ਵਿੱਚ ਉਹਨੂੰ ਓਨੀ ਚੰਗੀ ਤਰ੍ਹਾਂ ਰਿਸਪੌਂਡ ਨਹੀਂ ਕੀਤਾ ਤੇ ਜਾਂ ਵੀ ਚੰਗੇ ਤਰੀਕੇ ਦੇ ਨਾਲ ਇਸ ਹਮਲੇ ਦੀ ਵਿਰੋਧਤਾ ਨਹੀਂ ਕੀਤੀ, ਇਹਨੂੰ ਆਲੋਚਨਾ ਨਹੀਂ ਕੀਤੀ, ਇਹਨੂੰ ਕੰਡੈਮ ਨਹੀਂ ਕੀਤਾ ਉਸ ਤਰੀਕੇ ਦੇ ਨਾਲ। ਤੇ ਹੁਣ ਜਿਹੜੀ ਹੈਗੀ ਹੈ ਇਹਨਾਂ ਦੀ ਜਿਹੜੇ ਨਵੇਂ ਇੱਕ ਪਲੈਗਲਿਜ਼ਮ ਦੇ ਐਲੀਗੇਸ਼ਨ ਇਹਨਾਂ ਦੇ ਉੱਤੇ ਲੱਗੇ ਆ ਆ ਸੋਮਵਾਰ ਨੂੰ ਕਲੌਡੀਨ ਗੇ ਦੇ ਉੱਤੇ, ਤੇ ਜਿਹੜੀ ਉਹ ਥੋੜਾ ਜਿਹਾ ਗੱਲਬਾਤ ਜ਼ਿਆਦਾ ਮਤਲਬ ਗੰਭੀਰਤਾ ਦੇ ਵਿੱਚ ਚਲੇ ਗਈ ਸੀ, ਜਿਹੜੇ ਕਿ ਇਹਨਾਂ ਨੇ ਜਿਹੜੀ ਇੱਕ ਕੰਪਲੇਂਟ ਇਹਨਾਂ ਦੇ ਨਾਂ ਦੀ ਜਿਹੜੀ ਬਾਅਦ ਦੇ ਵਿੱਚ ਉਹ ਸਾਰਿਆਂ ਦੇ ਸਾਹਮਣੇ ਆਈ ਸੀ ਕਿ ਇਹਨਾਂ ਨੂੰ ਅਕਿਊਜ਼ ਕੀਤਾ ਗਿਆ ਪਲੈਗਲਿਜ਼ਮ ਦੇ ਵਿੱਚ, ਤੇ ਇਹਨਾਂ ਨੇ ਹਾਲਾਂਕਿ ਇਹ ਕਿਹਾ ਆ ਕਿ ਕਿ ਮੈਂ ਆਪਣੀ ਜਿਹੜੀ ਇੰਟੈਗ੍ਰਿਟੀ ਆਫ ਜਿਹੜੀ ਇਹਨਾਂ ਦੀ ਸਕਾਲਰਸ਼ਿਪ ਆ, ਉਹਦੇ ਉੱਤੇ ਖੜੀ ਆ ਤੇ ਮੈਂ ਕਦੇ ਵੀ ਵੀ ਆਪਣੇ ਥਰੂ ਆਊਟ ਆਪਣੇ ਕੈਰੀਅਰ ਦੇ ਉੱਤੇ ਜਿਹੜੀ ਸਕਾਲਰਸ਼ਿਪ ਆ, ਉਹਨੂੰ ਉਹਨੂੰ ਜਿਹੜੀ ਜਿਹੜੇ ਐਕੈਡੈਮਿਕ ਸਟੈਂਡਰਡਸ ਆ, ਉਹਨੂੰ ਮੈਂ ਹਾਈ ਰੱਖਿਆ ਤੇ ਮੇਰੇ ਉੱਤੇ ਜਿਹੜੇ ਦੋਸ਼ ਬੇਬੁਨਿਆਦ ਲੱਗੇ। ਪਰ ਅੱਜ ਦੁਨੀਆ ਦੀ ਇੱਕ ਨਾਮਵਰ ਸੰਸਥਾ ਦੀ ਪ੍ਰੈਜ਼ੀਡੈਂਟ ਵੱਲੋਂ ਰਿਜ਼ਾਈਨ ਕਰ ਜਾਣਾ, ਰੈਜ਼ਿਗਨੇਸ਼ਨ ਦੇ ਦੇਣਾ ਹਾਰਵਰਡ ਪ੍ਰੈਜ਼ੀਡੈਂਟ ਕਲੌਡੀਨ ਗੇ ਵਜੋਂ, ਤੇ ਜਿਹੜੇ ਕਲੇਮਸ ਉਹਦੇ ਉੱਤੇ ਇਹ ਲਾਏ ਗਏ, ਇਲਜ਼ਾਮ ਲਾਏ ਗਏ, ਤੇ ਉਹਦੇ ਲਈ ਕਲੇਮ ਉਹਨੇ ਕੀਤਾ ਕਿ ਮੈਂ ਇੱਦਾਂ ਦਾ ਕੁਝ ਵੀ ਨਹੀਂ ਕੀਤਾ, ਇਹ ਪੂਰੀ ਦੁਨੀਆ ਦੇ ਵਿੱਚ ਅੱਜ ਚਰਚਾ ਦੇ ਵਿੱਚ ਆਏ ਹੋਏ ਆ। ਅਗਲੀ ਗੱਲਬਾਤ ਦੋਸਤੋ ਵਾਤਾਵਰਨ ਦੇ ਬਾਰੇ। ਅਸੀਂ ਅਕਸਰ ਹੀ ਗੱਲਬਾਤ ਕਰਦੇ ਹਾਂ ਵਾਤਾਵਰਨ ਦੇ ਬਾਰੇ, ਤੇ ਪਿਛਲਾ ਵੀਹ ਸੌ ਤੇਈ ਮੰਨਿਆ ਗਿਆ ਸੀ ਵੀ ਸਭ ਤੋਂ ਗਰਮ ਸਾਲ ਸੀ। ਇਹ ਤੋਂ ਪਹਿਲਾਂ ਇੰਨੀ ਗਰਮੀ ਕਦੇ ਪਈ ਨਹੀਂ ਸੀ, ਤੇ ਹੁਣ ਕਹਿੰਦੇ ਜਿਹੜਾ ਆਹ ਸਾਲ ਆ, ਇਹ ਪਹਿਲੇ ਰਿਕਾਰਡ ਤੋੜ ਰਿਹਾ ਜਾਂ ਤੋੜੂਗਾ। ਹਜੇ ਤੇ ਤਿੰਨ ਦਿਨ ਹੋਏ ਆ, ਪਰ ਵਿਗਿਆਨੀ ਇਹਦੇ ਤੋਂ ਪਹਿਲਾਂ ਹੀ ਅੰਦਾਜ਼ਾ ਲਾ ਰਹੇ ਆ ਕਿ ਜਿਹੜੀ record high annual average temperature ਆ, ਇਹ ਅੰਦਾਜ਼ਾ ਆ ਇਸ ਸਾਲ ਕਿ ਵਧੂਗਾ। ਸਾਇੰਟਿਸਟ ਪਹਿਲਾਂ ਸਪੈਕੂਲੇਟ ਕਰ ਰਹੇ ਆ ਕਿ ਵੀਹ ਸੌ ਤੇਈ ਸਭ ਤੋਂ ਗਰਮ ਸਾਲ ਸੀ ਤੇ ਵੀਹ ਸੌ ਚੌਵੀ ਇਹਦੇ ਨਾਲੋਂ ਵੀ ਜ਼ਿਆਦਾ ਗਰਮ ਹੋਊਗਾ। ਜਿਹੜੀ ਧਰਤੀ ਦੇ ਉੱਤੇ ਜਿਹੜੇ ਸਮੁੰਦਰ ਨੇ, ਉਹਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਗਰਮੀ ਪਈ ਆ, ਤੇ ਉਹਦਾ ਜਿਹੜਾ ਐਲ ਨੀਨੋ ਇਫੈਕਟ ਇੱਕ ਮੰਨਿਆ ਜਾਂਦਾ ਆ ਕਿ ਉਹ ਮੁੜ ਕੇ ਪਲੈਨਟ ਨੂੰ ਕਿਸ ਤਰੀਕੇ ਦੇ ਨਾਲ ਗਰਮ ਕਰ ਰਹੇ ਆ, ਤੇ ਜਿਹੜਾ ਪੈਟਰਨ ਆ ਇਸ ਵੇਲੇ ਉਹ ਆਪਣੇ ਕਿੱਦਾਂ ਪੀਕ ਦੇ ਉੱਤੇ ਜਾ ਰਿਹਾ ਆ, ਇਹਦੇ ਨਾਲ ਜਿਹੜਾ ਸਭ ਤੋਂ ਜ਼ਿਆਦਾ ਇਹ ਅਸਰ ਇਧਰਲੇ ਪਾਸੇ ਪੈਣ ਦੀ ਸੰਭਾਵਨਾ ਹੈ, ਤੇ ਅਗਲਾ ਸਾਲ ਵੀ ਲੱਗਦਾ ਕਿ ਕਾਫੀ ਜ਼ਿਆਦਾ ਜਿਹੜਾ ਗਰਮ ਆ ਉਹ ਰਹੂਗਾ। ਤੇ ਹੁਣ ਇਹਦੇ ਵਿੱਚ ਇਹ ਦੱਸਿਆ ਜਾ ਰਿਹਾ ਆ ਕਿ ਜਿਹੜੀ ਗਲੋਬਲ ਟੈਂਪਰੇਚਰ ਹੈਗਾ ਆ, ਉਹ ਜਿਸ ਤਰੀਕੇ ਦੇ ਨਾਲ ਟ੍ਰੈਂਡ ਚੱਲ ਰਿਹਾ ਆ ਫੋਸਿਲ ਐਮਿਸ਼ਨ ਦਾ, ਕਿ ਅਸਲ ਦੇ ਵਿੱਚ ਗਰਮੀ ਦਾ ਕਾਰਨ ਇੱਕੋ ਹੀ ਆ ਕਿ ਜਿਹੜਾ ਧੂੰਆਂ ਨਿਕਲ ਰਿਹਾ, ਚਾਹੇ ਉਹ ਫੈਕਟਰੀਆਂ ਦੇ ਵਿੱਚ ਆ ਤੇ ਚਾਹੇ ਕਾਰਾਂ ਦੇ ਵਿੱਚ ਆ, ਉਹ ਧੂੰਆਂ ਨਿਕਲਦਾ ਆ, ਸੂਰਜ ਦੀਆਂ ਕਿਰਨਾਂ ਧਰਤੀ ਤੇ ਆਉਂਦੀਆਂ ਆ, ਉਹਨਾਂ ਕਣਾਂ ਦੇ ਵਿੱਚ ਲੱਗਦੀਆਂ ਤੇ ਤਾਪਮਾਨ ਇਹਦਾ ਇੱਥੇ ਕਿਸੇ ਨਾ ਕਿਸੇ ਤਰ੍ਹਾਂ ਵਧੀ ਜਾ ਰਿਹਾ ਆ। ਤੇ ਜਿੰਨਾ ਚਿਰ ਇਹ ਨਹੀਂ ਹੁੰਦਾ, ਪਹਿਲੀ ਵਾਰੀ ਐਨੂਅਲ ਬੇਸਿਸ ਦੇ ਉੱਤੇ ਕਿ ਜਿਹੜੀ ਐਵਰੇਜ ਟੈਂਪਰੇਚਰ ਆ ਇੱਕ ਪੁਆਇੰਟ ਪੰਜ ਡਿਗਰੀ ਸੈਲਸੀਅਸ ਜਾਂ ਦੋ ਪੁਆਇੰਟ ਸੱਤ ਡਿਗਰੀ ਫਾਰਨਹੀਟ ਤੋਂ ਜਿਹੜਾ ਪ੍ਰੀ ਇੰਡਸਟਰੀਅਲ ਹੈਗਾ ਉੱਨੀਵੀਂ ਸਦੀ ਦੇ ਵਿੱਚ ਸੀਗਾ, ਉਹਦੇ ਤੋਂ ਉੱਤੇ ਜਾਣ ਦੀ ਗੱਲਬਾਤ ਹੋ ਰਹੀ ਆ। ਤੇ ਹੁਣ ਅਸੀਂ ਜਿਹੜਾ ਇਹਦੇ ਥ੍ਰੈਸ਼ਹੋਲਡ ਦੇ ਜਿੱਥੇ ਤੱਕ ਚਲੇ ਜਾਣਾ, ਉਹਦੇ ਕਾਫੀ ਨੇੜੇ ਦੱਸਿਆ ਜਾ ਰਿਹਾ ਕਿ ਅਸੀਂ ਪਹੁੰਚ ਗਏ ਹਾਂ, ਪਰ ਜਿਹੜਾ ਕਲਾਈਮੇਟ ਟ੍ਰੈਂਡਸ ਹੈਗੇ ਆ, ਇਹ ਔਖੇ ਹੋ ਸਕਦੇ ਆ ਪ੍ਰੈਡਿਕਟ ਕਰਨਾ। ਜਿਹੜਾ ਵੀਹ ਸੌ ਤੇਈ ਦੇ ਸ਼ੁਰੂ ਦੇ ਵਿੱਚ ਸਾਇੰਟਿਸਟ ਨੇ ਪ੍ਰੈਡਿਕਟ ਕੀਤਾ ਸੀ ਕਿ ਜਿਹੜਾ ਇਹ ਮਤਲਬ ਸਭ ਤੋਂ ਗਰਮ ਸਾਲ ਹੋਊਗਾ, ਤੇ ਉਹੀ ਚੀਜ਼ ਵਾਪਰੀ, ਪਰ ਇੱਦਾਂ ਨਹੀਂ ਸੀ ਉਹਨਾਂ ਨੇ ਐਕਸਪੈਕਟ ਕੀਤਾ ਕਿ ਜਿਹੜੇ ਨਵੇਂ ਰਿਕਾਰਡ ਵਾਈਜ਼ ਮਾਰਜਨ ਆ ਉਹ ਹੋਰ ਜ਼ਿਆਦਾ ਇਹਦੇ ਉੱਤੇ ਬਣਨਗੇ। ਸੋ ਮੌਸਮ ਹੋਣਾ ਤੇ ਚਾਹੀਦਾ ਕਿ ਵਾਤਾਵਰਨ ਹੌਲੀ ਹੌਲੀ ਜਿੱਦਾਂ ਪ੍ਰਬੰਧ ਕੀਤੇ ਜਾ ਰਹੇ ਆ ਜਾਂ ਜਿਹੜੀਆਂ ਕਾਰਾਂ ਇਲੈਕਟ੍ਰਿਕ ਵਾਲੇ ਪਾਸੇ ਜਾਇਆ ਜਾ ਰਿਹਾ, ਦੂਜੇ ਪਾਸੇ ਅਲਟਰਨੇਟਿਵ ਸੋਰਸਸ ਆਫ ਐਨਰਜੀ ਲੱਭੇ ਜਾ ਰਹੇ ਆ, ਇਹ ਠੀਕ ਹੋਵੇ, ਪਰ ਇਹ ਗੱਲਬਾਤ ਦੁਬਾਰਾ ਪੁੱਠੇ ਪਾਸੇ ਨੂੰ ਜਾਂਦੀ ਨਜ਼ਰ ਆ ਰਹੀ ਹੈ।
ਅਗਲੀ ਗੱਲਬਾਤ ਜਿਹੜਾ ਅਮਰੀਕਾ ਦੇ ਵਿੱਚ ਮਿਸੂਰੀ ਦੇ ਵਿੱਚ ਇੱਕ ਘਟਨਾ, ਜਿਹਦੇ ਵਿੱਚ ਕਿ ਬੱਚੇ ਦੀ ਕਲਾਸ ਮਿਸ ਕਰਨ ਤੇ ਉਹਦੇ ਮਾਪਿਆਂ ਨੂੰ ਸਜ਼ਾ ਦੀ ਗੱਲਬਾਤ ਸਾਹਮਣੇ ਆਈ ਹੈ। ਪੰਜ ਸਾਲ ਦਾ ਬੱਚਾ ਸਕੂਲ ਮਿਸ ਕੀਤਾ ਉਹਨੇ ਕਿਉਂਕਿ ਡਾਕਟਰ ਦੀ ਅਪਾਇੰਟਮੈਂਟ ਸੀ। ਅਗਲੇ ਦਿਨ ਉਹਨੂੰ ਬੁਖਾਰ ਹੋ ਗਿਆ, ਫਿਰ ਸਕੂਲ ਨਹੀਂ ਗਏ। ਇੱਕ ਦਿਨ ਇੱਦਾਂ ਹੀ ਉਹਦੀ ਮਦਰ ਦੀ ਜਿਹੜੀ ਕਾਰ ਸੀਗੀ ਉਹ ਖਰਾਬ ਹੋ ਗਈ, ਫਿਰ ਸਕੂਲ ਮਿਸ ਹੋ ਗਿਆ। ਇਸੇ ਤਰ੍ਹਾਂ ਹੀ ਇੱਕ ਹੋਰ ਦਿਨ ਜਿਹੜੀ ਉਹਦੀ ਫੈਮਿਲੀ ਦੇ ਵਿੱਚ ਕੋਵਿਡ ਨਾਈਨਟੀਨ ਹੋ ਗਿਆ ਤਾਂ ਸਕੂਲ ਨਹੀਂ ਜਾ ਸਕਿਆ। ਇੱਕ ਹੋਰ ਦਿਨ ਉਹਨੂੰ ਸਕੂਲ ਮਿਸ ਕੀਤਾ ਗਿਆ ਕਿਉਂਕਿ ਉਹਦੇ ਭਰਾ ਨੂੰ ਉਹਦੀ ਮਦਰ ਨੇ ਕਿਸੇ ਹੋਰ ਮੈਡੀਕਲ ਅਪਾਇੰਟਮੈਂਟ 'ਤੇ ਲੈ ਕੇ ਜਾਣਾ ਸੀ ਤੇ ਉਹਨੂੰ ਪਤਾ ਸੀ ਵੀ ਮੈਂ ਵਾਪਸ ਆ ਕੇ ਇਹਨੂੰ ਪਿਕ ਨਹੀਂ ਕਰ ਸਕਣਾ, ਤੇ ਉਹਦੇ ਕੋਲੋਂ ਫੇਰ ਨਹੀਂ ਸਕੂਲ ਜਾ ਹੋਇਆ। ਕਿੰਡਰਗਾਰਟਨ ਦੇ ਵਿੱਚ ਇਹ ਬੱਚਾ ਸੀ ਤੇ ਚੌਦਾਂ ਐਬਸੈਂਸਸ ਹੋ ਗਈਆਂ ਜਿਹੜੀਆਂ ਪੰਜਾਂ ਜਾਂ ਕੁਛ ਇਹਨਾਂ ਮਹੀਨਿਆਂ ਦੇ ਵਿੱਚ, ਤੇ ਜਿਨ੍ਹਾਂ ਦੇ ਵਿੱਚੋਂ ਅੱਧੀਆਂ ਵਿਦਆਊਟ ਐਕਸਪਲੇਨੇਸ਼ਨ ਸੀ, ਜਿਹਦਾ ਕਾਰਨ ਨਹੀਂ ਦੱਸਿਆ ਤੇ ਸਿੱਧੇ ਸਕੂਲ ਦੇ ਵਿੱਚੋਂ ਮਿਸ ਕਰ ਲਿਆ ਗਿਆ। ਜਿਹੜੇ ਮਿਸੂਰੀ ਸਕੂਲ ਡਿਸਟ੍ਰਿਕਟ ਆ, ਉਹਨਾਂ ਦੇ ਅਨੁਸਾਰ ਉਹਨਾਂ ਨੇ ਇਹ ਕੇਸ ਪ੍ਰੋਸੀਕਿਊਟਰ ਦੇ ਉੱਤੇ ਗਿਆ ਤੇ ਜਿਹੜੀ ਮਦਰ ਆ ਟਮਾਰੀ ਲਾਰੂ ਉਹਦਾ ਨਾਂ ਆ, ਉਹਨੂੰ ਕਨਵਿਕਟ ਕੀਤਾ ਗਿਆ ਕਿ ਤੁਸੀਂ ਸਟੇਟ ਦੀ ਜਿਹੜੀ ਕੰਪਲਸਰੀ ਅਟੈਂਡੈਂਸ ਲਾ ਆ ਇਹਨੂੰ ਵਾਇਲੇਟ ਕੀਤਾ ਆ। ਤੇ ਸਟੇਟ ਦੀ ਸੁਪਰੀਮ ਕੋਰਟ ਨੇ ਕਈ ਮਹੀਨਿਆਂ ਤੱਕ ਵਰਡਿਕਟ ਜਿਹੜਾ ਆ ਉਸ ਤਰ੍ਹਾਂ ਰੱਖਿਆ। ਮਤਲਬ ਅਲਟੀਮੇਟਲੀ ਇਹ ਸਾਰੇ ਕੁਛ ਦੇ ਵਿੱਚ ਜਿਹੜੀ ਉਹ ਮਦਰ ਸੀਗੀ ਉਹਨੂੰ ਪੰਦਰਾਂ ਦਿਨਾਂ ਦੇ ਲਈ ਜੇਲ੍ਹ ਭੇਜਿਆ ਗਿਆ। ਤੇ ਕੇਸ ਉਹਦਾ ਇਹ ਦੱਸ ਰਿਹਾ ਹੈ ਕਿ ਕੁਝ ਹੋਰ ਐਸੇ ਤਰੀਕਾ ਦੀਆਂ ਸਜ਼ਾਵਾਂ ਕ੍ਰੋਨਿਕ ਸਟੂਡੈਂਟ ਐਬਸੈਂਟਿਜ਼ਮ ਜੇ ਰਹੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀਆਂ। ਮਤਲਬ ਇਹ ਆ ਕਿ ਜਿਹੜੀ ਕੰਪਲਸਰੀ ਐਜੂਕੇਸ਼ਨ ਦਾ ਕਾਨੂੰਨ ਆ, ਕੰਪਲਸਰੀ ਅਟੈਂਡੈਂਸ ਲਾ ਆ, ਉਹਦੇ ਤਹਿਤ ਬੱਚੇ ਨੂੰ ਤੁਸੀਂ ਕਲਾਸ ਚੋਂ ਬਾਹਰ ਨਹੀਂ ਕਰ ਸਕਦੇ, ਉਹਨੂੰ ਸਕੂਲ ਦੇ ਵਿੱਚ ਛੱਡਣਾ ਪਊਗਾ। ਨਹੀਂ ਛੱਡਦੇ ਤੇ ਜਾਂ ਉਹਦਾ ਕਾਰਨ ਨਹੀਂ ਦੱਸਦੇ, ਐਕਸਪਲੇਨ ਨਹੀਂ ਕਰਦੇ ਉਹਦੇ ਐਬਸੈਂਟ ਰਹਿਣ ਦਾ, ਤੇ ਤੁਹਾਨੂੰ ਜੇਲ੍ਹ 'ਚ ਭੇਜਿਆ ਜਾ ਸਕਦਾ। ਬਹੁਤ ਸਾਰੀਆਂ ਸਟੇਟਾਂ ਜਿੱਥੇ ਇੱਦਾਂ ਦੀਆਂ ਪਾਲਿਸੀਜ਼ ਹੀ ਹੈਗੀਆਂ ਆ ਜਿੱਥੇ ਕਿ ਪੇਰੈਂਟਸ ਨੂੰ ਇਹਦੇ ਲਈ ਸਜ਼ਾ ਦਿੱਤੀ ਜਾ ਸਕਦੀ ਆ। ਤੇ ਜਿਹੜੀ ਹੁਣ ਇਸ ਗੱਲਬਾਤ ਦੇ ਲਈ ਮਤਲਬ ਜੇਲ੍ਹ ਦੇ ਵਿੱਚ ਐਂਡ ਅਪ ਹੋ ਸਕਦੇ ਆ ਸਾਰੇ ਕੁਝ ਦੇ ਵਿੱਚ, ਉਹਨਾਂ ਨੂੰ ਜੁਰਮਾਨੇ ਹੋ ਸਕਦੇ ਆ, ਫੀਸ ਕਈ ਐਸੋਸੀਏਟਡ ਹੋ ਸਕਦੀਆਂ ਇਸ ਚੀਜ਼ ਦੇ ਨਾਲ। ਤੇ ਫਰਕ ਬਹੁਤ ਆ ਜਿਹੜਾ ਦੇਸ਼ ਦੇ ਵਿੱਚ ਦੱਸਿਆ ਜਾ ਰਿਹਾ। ਔਰ ਇੱਕ ਗੱਲ ਹੋਰ ਇੱਥੇ ਬਹੁਤ ਮਹੱਤਵਪੂਰਨ ਆ, ਚੌਦਾਂ ਪੁਆਇੰਟ ਸੱਤ ਮਿਲੀਅਨ ਸਟੂਡੈਂਟਸ ਦੇਸ਼ ਦੇ ਵਿੱਚ ਜਿਹੜੇ ਮੰਨਿਆ ਗਿਆ ਕਿ ਕ੍ਰੋਨਿਕਲੀ ਐਬਸੈਂਟ ਰਹੇ ਵੀਹ ਸੌ ਇੱਕੀ ਬਾਈ ਦੇ ਵਿੱਚ, ਮਤਲਬ ਪੰਦਰਾਂ ਮਿਲੀਅਨ ਦੇ ਕਰੀਬ ਸਟੂਡੈਂਟ ਜਿਹੜੇ ਜਿੰਨਾ ਇਹ ਮੰਨਦੇ ਆ ਕਿ ਬੱਚਾ ਕੁਛ ਦਿਨ ਗੈਰ ਹਾਜ਼ਰ ਹੋ ਸਕਦਾ, ਉਹਦੇ ਤੋਂ ਕਿਤੇ ਜ਼ਿਆਦਾ, ਜਿਹਦੇ ਲਈ ਜਿਹਦੇ ਲਈ ਇਹ ਟਰਮ ਵਰਤ ਰਿਹਾ ਕ੍ਰੋਨਿਕਲੀ ਐਬਸੈਂਟ।
ਅੱਸੀ ਪਰਸੈਂਟ ਇਹ ਜ਼ਿਆਦਾ ਆ ਪੈਂਡੈਮਿਕ ਤੋਂ ਪਹਿਲੇ ਸਮੇਂ ਦੇ ਨਾਲੋਂ। ਜਿਹੜੀ ਕ੍ਰੋਨਿਕ ਐਬਸੈਂਟਿਜ਼ਮ ਆ, ਮਤਲਬ ਜਿਹੜਾ ਬੱਚਿਆਂ ਦਾ ਬਹੁਤ ਜ਼ਿਆਦਾ ਗੈਰ ਹਾਜ਼ਰ ਰਹਿਣਾ, ਇਹਦਾ ਮਤਲਬ ਇਹ ਆ ਕਿ ਘੱਟੋ ਘੱਟ ਅਠਾਰਾਂ ਦਿਨ ਤੁਸੀਂ ਸਕੂਲ ਈਅਰ ਦੇ ਵਿੱਚ ਮਿਸ ਕਰ ਦਿੰਦੇ ਆ, ਤੇ ਜਾਂ ਜਿਹੜਾ ਦਸ ਪਰਸੈਂਟ ਮੰਨ ਲਓ ਵੀ ਜੇ ਸੌ ਦਿਨ ਸਕੂਲ ਲੱਗਿਆ ਤੇ ਤੁਸੀਂ ਦਸ ਦਿਨ ਨਹੀਂ ਗਏ। ਸਕੂਲ ਅਫੀਸ਼ੀਅਲ ਆਮ ਤੌਰ ਦੇ ਉੱਤੇ ਪਰਿਵਾਰਾਂ ਦੇ ਨਾਲ ਗੱਲਬਾਤ ਕਰਦੇ ਆ ਇਸ ਇਸ਼ੂ ਨੂੰ ਰਿਜ਼ੋਲਵ ਕਰਨ ਦੇ ਲਈ, ਇਸ ਅਟੈਂਡੈਂਸ ਦੇ ਲਈ, ਪਰ ਸਟੂਡੈਂਟਸ ਜਿਹੜੇ ਮਤਲਬ ਬਹੁਤ ਵਾਰੀ ਅਨਐਕਸਕਿਊਜ਼ਡ ਐਬਸੈਂਸਸ ਹੁੰਦੀਆਂ ਕਿ ਜਿਹਦਾ ਕਾਰਨ ਕੋਈ ਨਹੀਂ ਪਤਾ ਹੁੰਦਾ, ਤੇ ਉਹਦਾ ਹੁਣ ਮਤਲਬ ਇਹ ਆ ਕਿ ਕਿਤੇ ਨਾ ਕਿਤੇ ਜ਼ਿਆਦਾ ਇਹਦੇ ਗੰਭੀਰ ਨਤੀਜੇ ਆਉਣ ਵਾਲੇ ਸਮੇਂ ਦੇ ਵਿੱਚ ਨਿਕਲ ਸਕਦੇ ਆ। ਸੋ ਇਸ ਚੀਜ਼ ਦੀ ਦੋਵੇਂ ਪਾਸਿਆਂ ਦੀ ਗੱਲਬਾਤ ਆ, ਚੰਗੀ ਗੱਲ ਵੀ ਇਹਨੂੰ ਕਿਹਾ ਜਾ ਰਿਹਾ ਤੇ ਇਹਨੂੰ ਇਸ ਚੀਜ਼ ਦੀ ਜਿਹੜੀ ਆਲੋਚਨਾ ਵੀ ਆ ਵੱਖ-ਵੱਖ ਸਟੇਟ ਦੇ ਵਿੱਚ ਜਿੱਥੇ ਜਿੱਥੇ ਇੱਦਾਂ ਦੇ ਕਾਨੂੰਨ ਆ ਉਹਨਾਂ ਦੀ ਵੱਖਰੇ ਵੱਖਰੇ ਤਰੀਕੇ ਦੇ ਨਾਲ ਜਿਹੜੀ ਉਹ ਕੀਤੀ ਜਾ ਰਹੀ ਹੈ। ਕਈ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਕਾਨੂੰਨ ਪਹਿਲਾਂ ਹੈਗੇ ਆ ਕਿ ਜੇ ਬੱਚਾ ਸਕੂਲ ਦੇ ਵਿੱਚ ਨਹੀਂ ਗਿਆ ਤਾਂ ਉਹਦੇ ਮਾਪਿਆਂ ਨੂੰ police ਫੜ ਕੇ ਲੈ ਜਾਂਦੀ ਹੈ ਤੇ ਜਾਂ ਜੇਲ੍ਹ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਛੱਡਿਆ ਜਾਂਦਾ, ਕਿਉਂਕਿ ਕੰਪਲਸਰੀ ਐਜੂਕੇਸ਼ਨ ਦਾ ਮਤਲਬ ਕਿਤੇ ਨਾ ਕਿਤੇ ਇਹੀ ਕੱਢਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ ਛੇ ਜਨਵਰੀ ਬਾਰੇ ਹੈ। ਛੇ ਜਨਵਰੀ ਨੇੜੇ ਆ ਰਹੀ ਹੈ ਤੇ ਪ੍ਰੈਜ਼ੀਡੈਂਟ ਜੋ ਬਾਇਡਨ ਥੋੜ੍ਹਾ ਜਿਹਾ ਇਸ ਗੱਲ ਨੂੰ ਹੁਣ ਜਿਹੜੀ ਉਹਨਾਂ ਨੇ, ਕਿਉਂਕਿ ਥਰਡ ਐਨੀਵਰਸਰੀ ਹੋਣੀ ਆ ਉਸ ਦਿਨ ਜਨਵਰੀ ਛੇ ਤੇ ਅਟੈਕ ਦੀ ਯੂ ਐਸ ਕੈਪੀਟਲ ਦੇ ਉੱਤੇ, ਤੇ ਉਹਨਾਂ ਨੇ ਪੋਲੀਟੀਕਲ ਸਪੀਚ ਆਪਣੀ ਦੇਣੀ ਹੈ ਇਸ ਹਿਸਟੋਰਿਕ ਰੈਵੋਲੂਸ਼ਨਰੀ ਵਾਰ ਸਾਈਟ ਦੇ ਨੇੜੇ ਵੈਲੀ ਫੋਰਜ ਦੇ ਵਿੱਚ। ਤੇ ਉਹ ਹੁਣ ਇਹ ਜਿਹੜਾ ਮਤਲਬ ਕੁਦਰਤੀ ਤੌਰ ਦੇ ਉੱਤੇ ਡੋਨਾਲਡ ਟਰੰਪ ਨੂੰ ਇਸ ਗੱਲ ਦੇ ਲਈ ਸਾਹਮਣਾ ਕਰਨਾ ਪਊਗਾ ਤੇ ਜਿਹੜਾ ਡੈਮੋਕ੍ਰੇਸੀ ਦੇ ਲਈ ਇੱਕ ਖਤਰਾ ਮੰਨਿਆ ਜਾ ਰਿਹਾ ਇਸ ਕੈਂਪੇਨ ਦੇ ਵਿੱਚ ਉਹਨੂੰ ਲੈਣਗੇ ਇਸ ਤਰੀਕੇ ਦੇ ਨਾਲ। ਤੇ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਪਿਛਲੇ ਸਮੇਂ ਦੇ ਵਿੱਚ ਜਨਵਰੀ ਛੇ ਦੇ ਮਾਮਲੇ ਦੇ ਵਿੱਚ ਡੋਨਾਲਡ ਟਰੰਪ ਨੂੰ ਚਾਰਜ ਵੀ ਕੀਤਾ ਗਿਆ, ਉਹਨਾਂ ਦੇ ਉੱਤੇ ਦੋਸ਼ ਵੀ ਲੱਗੇ ਆ। ਇਹਦੇ ਤਹਿਤ ਹੀ ਦੋ ਸਟੇਟਾਂ ਨੇ ਉਹਨਾਂ ਨੂੰ ਜਿਹੜਾ ਬੈਲਟ ਸੀ ਉਹਦੇ ਉੱਤੇ ਉਹਨਾਂ ਦਾ ਨਾਮ ਵੀ ਹਟਾਇਆ ਕਿ ਇਹਨਾਂ ਨੇ ਬਗਾਵਤ ਕੀਤੀ ਹੈ ਸਿੱਧੀ ਸਿੱਧੀ। ਤੇ ਕੋਈ ਵੀ ਇਹੋ ਜਿਹਾ ਪਹਿਲੀ ਵਾਰ ਅਮਰੀਕਾ ਦੇ ਇਤਿਹਾਸ ਦੇ ਵਿੱਚ ਹੋਇਆ ਕਿ ਕਿਸੇ ਰਾਸ਼ਟਰਪਤੀ, ਸਾਬਕਾ ਰਾਸ਼ਟਰਪਤੀ ਦੇ ਉੱਤੇ ਇਹ ਦੋਸ਼ ਲੱਗੇ ਹੋਣ। ਤੇ ਹੁਣ ਕਿਉਂਕਿ ਜਨਵਰੀ ਛੇ ਨੇੜੇ ਆ ਰਹੀ ਹੈ, ਤਿੰਨ ਦਿਨ ਬਾਅਦ ਛੇ ਤਰੀਕ ਨੂੰ, ਤੇ ਇਹਨਾਂ ਦੇ ਉੱਤੇ ਜਦੋਂ ਉਹਨਾਂ ਨੇ ਸਪੀਚ ਦੇਣੀ ਹੈ ਤੇ ਉਹਦੇ ਉੱਤੇ ਉਹ ਕੁਦਰਤੀ ਤੌਰ ਦੇ ਉੱਤੇ ਸਿੱਧਾ ਟਾਰਗੇਟ ਇਹਨਾਂ ਨੂੰ ਕਰਨਗੇ। ਇਸ ਮਤਲਬ ਇਹਦੇ ਉੱਤੇ ਜਿਹੜੇ ਉਹਨਾਂ ਦਾ ਰਿਪਬਲਿਕਨ ਰਾਈਵਲ ਆ ਟਰੰਪ, ਹਾਲਾਂਕਿ ਅਨਾਉਂਸ ਕੈਂਡੀਡੇਟ ਨਹੀਂ ਹੋਏ, ਪਰ ਫਿਰ ਵੀ ਇਸ ਥਾਂ ਦੇ ਉੱਤੇ ਜਿਹੜਾ ਉਹਨਾਂ ਨੂੰ ਇਸ ਚੀਜ਼ ਨੂੰ ਜ਼ਿਆਦਾ ਇੱਕ ਮੌਕਾ ਹੋਊਗਾ ਉਹਨਾਂ ਦੇ ਕੋਲ ਕਿ ਵੋਟਰਸ ਨੂੰ ਕਹਿਣ ਦਾ ਕਿ ਜਾਂ ਤਾਂ ਤੁਸੀਂ ਜਿਹੜਾ ਕਿਸ ਤਰੀਕੇ ਦੇ ਨਾਲ ਕਿਹਨੂੰ ਚੁਣਨਾ ਹੈ, ਕਿਉਂਕਿ ਡੋਨਾਲਡ ਟਰੰਪ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਲੋਕਾਂ ਨੂੰ ਇਹ ਕਹਿ ਕੇ ਆਪਣੇ ਵੱਲ ਕਰ ਰਹੇ ਆ ਕਿ ਮੈਨੂੰ ਇਸ ਗੱਲ ਦਾ ਮਾਣ ਆ ਕਿ ਮੈਨੂੰ ਤੁਹਾਡੇ ਕਰਕੇ ਸਜ਼ਾ ਦਿੱਤੀ ਜਾ ਰਹੀ ਆ। ਹਜ਼ਾਰਾਂ ਹੀ ਟਰੰਪ ਦੇ ਸਪੋਰਟਰ ਜਿਨ੍ਹਾਂ ਨੇ ਯੂ ਐਸ ਕੈਪੀਟਲ ਦੇ ਉੱਤੇ ਜਨਵਰੀ ਛੇ ਵੀਹ ਸੌ ਇੱਕ ਨੂੰ ਅਟੈਕ ਕੀਤਾ ਸੀ ਤੇ ਜਿਹੜੀ ਫਾਰਮਲ ਸਰਟੀਫਿਕੇਸ਼ਨ ਆ ਰਿਪਬਲਿਕਨ ਪ੍ਰੈਜ਼ੀਡੈਂਟ ਇਲੈਕਸ਼ਨ ਦੇ ਵਿੱਚ, ਤੇ ਕਈ ਮਿਲੀਅਨ ਡਾਲਰ ਦਾ ਡੈਮੇਜ ਹੋਇਆ ਸੀ, ਚਾਰ ਲੋਕਾਂ ਦੀ ਮੌਤ ਹੋਈ ਸੀ ਉਸ ਅਟੈਕ ਵਾਲੇ ਦਿਨ, ਕਈ ਜਿਹੜੇ ਹਜ਼ਾਰਾਂ ਹੈਗੇ ਨੇ ਇਹਨਾਂ ਦੇ ਸਪੋਰਟਰ, ਉਹ ਉਸ ਅਟੈਕ ਦੇ ਵਿੱਚ ਸ਼ਾਮਲ ਦੱਸੇ ਗਏ ਸੀ ਤੇ ਟਰੰਪ ਦੇ ਉੱਤੇ ਫੈਡਰਲ ਚਾਰਜ ਲੱਗੇ ਸੀ ਇਸ ਮਾਮਲੇ ਦੇ ਉੱਤੇ। ਕੋਲੋਰਾਡੋ ਤੇ ਮੇਨ ਨੇ ਉਹਨਾਂ ਨੂੰ ਇਸ ਰੋਲ ਕਰਕੇ ਉਹਨਾਂ ਦਾ ਨਾਂ ਉਹਦੇ ਤੋਂ ਹਟਾ ਦਿੱਤਾ ਸੀ। ਤੇ ਹੁਣ ਇਸ ਮਾਮਲੇ ਦੇ ਉੱਤੇ ਦੇਖਣਾ ਪਊਗਾ ਕਿ ਛੇ ਤਰੀਕ ਨੂੰ ਜੋ ਬਾਇਡਨ ਕਿਸ ਤਰੀਕੇ ਦੇ ਨਾਲ ਆਪਣੀ ਸਪੀਚ ਦੇ ਵਿੱਚ ਟਰੰਪ ਡੋਨਾਲਡ ਟਰੰਪ ਦੇ ਉੱਤੇ ਉਹਦਾ ਜ਼ਿਕਰ ਕਰਦੇ ਆ ਤੇ ਉਹਨਾਂ ਨੂੰ ਇਹਦਾ ਕਿੰਨਾ ਕੁ ਨੁਕਸਾਨ ਹੁੰਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।